ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਗਰੀਬ ਤੇ ਮਿਡਲ ਕਲਾਸ ਲੋਕ ਪੈਸਿਆਂ ਲਈ ਕੰਮ ਕਰਦੇ ਹਨ, ਅਮੀਰਾਂ ਵਾਸਤੇ ਪੈਸਾ ਕੰਮ ਕਰਦਾ ਹੈ। ਮੇਰੇ ਗਰੀਬ ਡੈਡੀ ਨੇ ਜਿਹੜੀ ਸਿੱਖਿਆ ਮੈਨੂੰ ਦਿੱਤੀ ਸੀ, ਸ਼ਨੀਚਰਵਾਰ ਦੀ ਉਸ ਖੁਸ਼ਨੁਮਾ ਸਵੇਰ 'ਚ ਮੈਂ ਉਸ ਤੋਂ ਬਿਲਕੁਲ ਹੀ ਵੱਖਰੇ ਨਜ਼ਰੀਏ ਤੋਂ ਸਿੱਖ ਰਿਹਾ ਸੀ। 9 ਸਾਲ ਦੀ ਉਮਰ 'ਚ ਮੈਂ ਇਹ ਸਮਝ ਗਿਆ ਸੀ ਕਿ ਦੋਵੇਂ ਹੀ ਡੈਡੀ ਚਾਹੁੰਦੇ ਸਨ ਕਿ ਮੈਂ ਸਿੱਖਾਂ। ਦੋਵੇਂ ਹੀ ਮੈਨੂੰ ਪੜ੍ਹਨ ਲਈ ਪ੍ਰੇਰਦੇ ਸਨ। ਫਰਕ ਕੇਵਲ ਇੰਨਾ ਸੀ ਕਿ ਦੋਨਾਂ ਦੇ ਸੁਝਾਏ ਗਏ ਰਸਤੇ ਵੱਖੋ-ਵੱਖ ਸਨ। ਮੇਰੇ ਪੜ੍ਹੇ ਲਿਖੇ ਡੈਡੀ ਚਾਹੁੰਦੇ ਸੀ ਕਿ ਮੈਂ ਉਹੀ ਕਰਾਂ ਜਿਹੜਾ ਉਹਨਾਂ ਨੇ ਕੀਤਾ ਸੀ। ਪੁੱਤਰ ਜੀ, ਮੈਂ ਚਾਹੁੰਦਾ ਹਾਂ ਕਿ ਤੁਸੀਂ ਮਿਹਨਤ ਨਾਲ ਪੜ੍ਹੋ, ਚੰਗੇ ਨੰਬਰ ਲਿਆਓ ਤਾਂ ਜੋ ਤੁਹਾਨੂੰ ਕਿਸੇ ਵੱਡੀ ਕੰਪਨੀ 'ਚ ਸੁਰੱਖਿਅਤ ਨੌਕਰੀ ਮਿਲ ਜਾਵੇ। ਤੇ ਇਹ ਵੀ ਚੰਗੀ ਤਰ੍ਹਾਂ ਦੇਖ ਲਓ ਕਿ ਇਸ 'ਚ ਹੋਰ ਵਧੇਰੇ ਫਾਇਦੇ ਹਨ। ਮੇਰੇ ਅਮੀਰ ਡੈਡੀ ਚਾਹੁੰਦੇ ਸਨ ਕਿ ਮੈਂ ਇਹ ਸਿੱਖਾਂ ਕਿ ਪੈਸਾ ਕਿਵੇਂ ਕੰਮ ਕਰਦਾ ਹੈ ਤਾਂ ਜੋ ਮੈਂ ਇਸ ਕੋਲੋਂ ਆਪਣੇ ਲਈ ਕੰਮ ਕਰਾ ਸਕਾਂ। ਇਹ ਸਬਕ ਮੈਨੂੰ ਜ਼ਿੰਦਗੀ ਭਰ ਉਹਨਾਂ ਦੇ ਮਾਰਗਦਰਸ਼ਨ 'ਚ ਸਿੱਖਣਾ ਸੀ, ਨਾ ਕਿ ਕਿਸੇ ਕਲਾਸਰੂਮ ਵਿੱਚ। ਮੇਰੇ ਅਮੀਰ ਡੈਡੀ ਨੇ ਪਹਿਲਾ ਸਬਕ ਦੱਸਣਾ ਜਾਰੀ ਰੱਖਿਆ, ਮੈਂ ਖੁਸ਼ ਹਾਂ ਕਿ ਤੂੰ 10 ਸੈਂਟ ਪ੍ਰਤੀ ਘੰਟੇ ਦੇ ਹਿਸਾਬ ਨਾਲ ਕੰਮ ਕਰਨ 'ਤੇ ਗੁੱਸਾ ਕੀਤਾ। ਜੇਕਰ ਤੂੰ ਗੁੱਸਾ ਨਹੀਂ ਹੋਇਆ ਹੁੰਦਾ ਤੇ ਇਸੇ ਤਰ੍ਹਾਂ ਖੁਸ਼ੀ-ਖੁਸ਼ੀ ਕੰਮ ਕਰਦਾ ਰਹਿੰਦਾ ਤਾਂ ਮੈਂ ਸਾਫ਼-ਸਾਫ਼ ਕਹਿ ਦੇਣਾ ਸੀ ਕਿ ਮੈਂ ਤੁਹਾਨੂੰ ਸਿਖਾ ਨਹੀਂ ਸਕਦਾ। ਇਹ ਜਾਣ ਲਓ ਕਿ ਸੱਚੀ ਸਿੱਖਿਆ 'ਚ ਊਰਜਾ, ਤੀਬਰ ਭਾਵਨਾ ਤੋਂ ਜ਼ਬਰਦਸਤ ਇੱਛਾ ਸ਼ਕਤੀ ਦੀ ਲੋੜ ਹੁੰਦੀ ਹੈ। ਗੁੱਸਾ ਉਸ ਫਾਰਮੂਲੇ ਦਾ ਇੱਕ ਬਹੁਤ ਵੱਡਾ ਹਿੱਸਾ ਹੈ, ਕਿਉਂਕਿ ਤੀਬਰ ਭਾਵਨਾ 'ਚ ਗੁੱਸੇ ਤੇ ਪਿਆਰ ਦੀ ਬਰਾਬਰਤਾ ਹੁੰਦੀ ਹੈ। ਜਦੋਂ ਪੈਸੇ ਦੀ ਗੱਲ ਆਉਂਦੀ ਹੈ ਤਾਂ ਜ਼ਿਆਦਾਤਰ ਲੋਕ ਸੁਰੱਖਿਅਤ ਰਾਹ ਭਾਲਦੇ ਹਨ। ਇਸ ਲਈ ਤੀਬਰ ਭਾਵਨਾ ਉਹਨਾਂ ਨੂੰ ਰਾਹ ਨਹੀਂ ਦਿਖਾਉਂਦੀ, ਉਹਨਾਂ ਨੂੰ ਰਾਹ ਦਿਖਾਉਂਦਾ ਹੈ ਉਹਨਾਂ ਦਾ ਡਰ। ਤਾਂ ਕੀ ਇਸੇ ਲਈ ਉਹ ਘੱਟ ਤਨਖਾਹ 'ਤੇ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਹਨ? ਮੈਂ ਪੁੱਛਿਆ। ਹਾਂ, ਅਮੀਰ ਡੈਡੀ ਨੇ ਕਿਹਾ, ਕੁਝ ਲੋਕ ਕਹਿੰਦੇ ਹਨ ਕਿ ਮੈਂ ਲੋਕਾਂ ਦਾ ਸ਼ੋਸ਼ਣ ਕਰਦਾ ਹਾਂ ਕਿਉਂਕਿ ਮੈਂ ਉਹਨਾਂ ਨੂੰ ਉਤਨੀ ਤਨਖਾਹ ਨਹੀਂ ਦਿੰਦਾ ਜਿਤਨੀ ਉਹਨਾਂ ਨੂੰ ਸ਼ੂਗਰ ਪਲਾਂਟੇਸ਼ਨ ਜਾਂ ਸਰਕਾਰ ਵੱਲੋਂ ਮਿਲਦੀ ਹੈ। ਮੈਂ ਇਹੀ ਕਹਿਣਾ ਚਾਹਾਂਗਾ ਕਿ ਲੋਕ ਆਪਣਾ ਸ਼ੋਸ਼ਣ ਆਪ ਕਰਦੇ ਹਨ, ਡਰਦੇ ਉਹ ਹਨ, ਮੈਂ ਨਹੀਂ। ਪਰ ਕੀ ਤੁਹਾਨੂੰ ਇਹ ਨਹੀਂ ਲੱਗਦਾ ਕਿ ਉਹਨਾਂ ਨੂੰ ਜ਼ਿਆਦਾ ਤਨਖਾਹ ਦੇਣੀ ਚਾਹੀਦੀ ਹੈ? ਮੈਂ ਪੁੱਛਿਆ। ਮੈਨੂੰ ਉਹਨਾਂ ਨੂੰ ਜ਼ਿਆਦਾ ਦੇਣ ਦੀ ਲੋੜ ਹੀ ਨਹੀਂ ਹੈ ਤੇ ਇਸ ਤੋਂ ਇਲਾਵਾ ਜ਼ਿਆਦਾ ਪੈਸਾ ਮਿਲਣ ਨਾਲ ਵੀ ਉਹਨਾਂ ਦੀਆਂ ਸਮੱਸਿਆਵਾਂ ਨਹੀਂ ਸੁਲਝਣਗੀਆਂ। ਆਪਣੇ ਡੈਡੀ ਵੱਲ ਵੇਖ ਲਓ, ਉਹ ਬੜੇ ਪੈਸੇ ਕਮਾਉਂਦੇ ਹਨ ਤੇ ਫਿਰ ਵੀ ਆਪਣੇ ਬਿੱਲਾਂ ਦਾ ਭੁਗਤਾਨ ਨਹੀਂ ਕਰ ਪਾਉਂਦੇ। ਦੁਨੀਆ 'ਚ ਇਹੋ ਜਿਹੇ ਬੜੇ ਲੋਕ ਹਨ ਜਿਨ੍ਹਾਂ ਨੂੰ ਜੇਕਰ ਜ਼ਿਆਦਾ ਪੈਸਾ ਮਿਲ ਜਾਵੇ ਤਾਂ ਵੀ ਉਹ ਕਰਜ਼ 'ਚ ਡੁੱਬ ਜਾਣਗੇ।
ਤਾਂ ਇਸੇ ਕਾਰਨ ਤੁਸੀਂ ਮੈਨੂੰ 10 ਸੈਂਟ ਪ੍ਰਤੀ ਘੰਟੇ ਦੀ ਤਨਖਾਹ ਦਿੱਤੀ। ਮੈਂ ਮੁਸਕਰਾ ਕੇ ਕਿਹਾ, ਇਹ ਸਬਕ ਦਾ ਹਿੱਸਾ ਸੀ। ਬਿਲਕੁਲ ਠੀਕ, ਅਮੀਰ ਡੈਡੀ ਨੇ ਮੁਸਕਰਾ ਕੇ ਕਿਹਾ। ਦੇਖੋ, ਤੁਹਾਡੇ ਡੈਡੀ ਸਕੂਲ ਗਏ ਤੇ ਉਹਨਾਂ ਨੇ ਬਹੁਤ ਵਧੀਆ ਸਿੱਖਿਆ ਇਸ ਲਈ ਹਾਸਲ ਕੀਤੀ ਤਾਂ ਜੋ ਉਹਨਾਂ ਨੂੰ ਚੰਗੀ ਤਨਖਾਹ ਵਾਲੀ ਨੌਕਰੀ ਮਿਲ ਸਕੇ, ਜੋ ਕਿ ਉਹਨਾਂ ਨੂੰ ਮਿਲ ਵੀ ਗਈ। ਪਰ ਉਹਨਾਂ ਦੇ ਕੋਲ ਅੱਜ ਵੀ ਪੈਸੇ ਦੀ ਤੰਗੀ ਹੈ। ਇੰਜ ਇਸ ਲਈ ਹੈ ਕਿਉਂਕਿ ਉਹਨਾਂ ਨੇ ਸਕੂਲ 'ਚ ਪੈਸਿਆਂ ਬਾਰੇ ਕੁਝ ਵੀ ਨਹੀਂ ਸਿੱਖਿਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਪੈਸਿਆਂ ਲਈ ਕੰਮ ਕਰਨ ਵਿੱਚ ਭਰੋਸਾ ਕਰਦੇ ਹਨ। ਤੇ ਤੁਸੀਂ ਨਹੀਂ ਕਰਦੇ? ਮੈਂ ਪੁੱਛਿਆ। ਨਹੀਂ, ਸੱਚ ਪੁੱਛਿਆ ਜਾਵੇ ਤਾਂ ਨਹੀਂ, ਅਮੀਰ ਡੈਡੀ ਨੇ ਕਿਹਾ। ਜੇਕਰ ਤੁਸੀਂ ਪੈਸਿਆਂ ਲਈ ਕੰਮ ਕਰਨਾ ਸਿੱਖਣਾ ਚਾਹੁੰਦੇ ਹੋ ਤਾਂ ਸਕੂਲ 'ਚ ਹੀ ਰਹੋ। ਇਹ ਸਿੱਖਣ ਲਈ ਉਸ ਤੋਂ ਵਧੀਆ ਕੋਈ ਹੋਰ ਜਗ੍ਹਾ ਨਹੀਂ ਹੈ। ਪਰ ਜੇਕਰ ਤੁਸੀਂ ਇਹ ਸਿੱਖਣਾ ਚਾਹੁੰਦੇ ਹੋ ਕਿ ਪੈਸਾ ਤੁਹਾਡੇ ਲਈ ਕਿਵੇਂ ਕੰਮ ਕਰੇ, ਤਾਂ ਇਹ ਮੈਂ ਤੁਹਾਨੂੰ ਸਿਖਾ ਸਕਦਾ ਹਾਂ, ਪਰ ਤਦੋਂ ਹੀ ਜਦੋਂ ਤੁਸੀਂ ਇਹ ਸਿੱਖਣਾ ਚਾਹੋ। ਕੀ ਹਰ ਕੋਈ ਇਹ ਨਹੀਂ ਸਿੱਖਣਾ ਚਾਹੁੰਦਾ? ਮੈਂ ਪੁੱਛਿਆ। ਨਹੀਂ, ਅਮੀਰ ਡੈਡੀ ਨੇ ਕਿਹਾ, ਕੇਵਲ ਇਸ ਵਾਸਤੇ ਕਿਉਂਕਿ ਪੈਸੇ ਲਈ ਕੰਮ ਕਰਨਾ ਜ਼ਿਆਦਾ ਸੌਖਾ ਹੈ, ਖਾਸ ਕਰਕੇ ਤਦੋਂ ਜਦੋਂ ਪੈਸੇ ਬਾਰੇ ਤੁਹਾਡੀ ਬੁਨਿਆਦੀ ਭਾਵਨਾ ਡਰ ਹੋਵੇ। ਮੈਂ ਨਹੀਂ ਸਮਝ ਸਕਿਆ। ਮੈਂ ਤਿਉੜੀਆਂ ਵੱਟ ਕੇ ਕਿਹਾ। ਉਸ ਦੀ ਚਿੰਤਾ ਫਿਲਹਾਲ ਤੁਸੀਂ ਨਾ ਕਰੋ। ਅਜੇ ਇੰਨਾ ਹੀ ਸਮਝ ਲਓ ਕਿ ਡਰ ਦੇ ਕਾਰਨ ਹੀ ਜ਼ਿਆਦਾਤਰ ਲੋਕ ਆਪਣੀਆਂ ਨੌਕਰੀਆਂ ਕਰ ਰਹੇ ਹਨ। ਆਪਣੇ ਬਿੱਲਾਂ ਦਾ ਭੁਗਤਾਨ ਨਾ ਕਰ ਪਾਉਣ ਦਾ ਡਰ, ਨੌਕਰੀ ਤੋਂ ਕੱਢ ਦਿੱਤਾ ਜਾਵੇਗਾ ਇਸ ਗੱਲ ਦਾ ਡਰ, ਲੋੜੀਂਦਾ ਪੈਸਾ ਨਾ ਹੋਣ ਦਾ ਡਰ, ਇੱਕ ਵਾਰ ਫਿਰ ਤੋਂ ਸ਼ੁਰੂ ਕਰਨ ਦਾ ਡਰ। ਇਹ ਕਿਸੇ ਕਾਰੋਬਾਰ ਨੂੰ ਸਿੱਖਣ ਦੀ ਅਤੇ ਪੈਸੇ ਲਈ ਕੰਮ ਕਰਨ ਦਾ ਮੁੱਲ ਹੈ। ਜ਼ਿਆਦਾਤਰ ਲੋਕ ਪੈਸੇ ਦੇ ਗੁਲਾਮ ਬਣ ਜਾਂਦੇ ਹਨ ਤੇ ਫਿਰ ਉਹ ਆਪਣੇ ਬੌਸ ਤੋਂ ਆਪਣੀ ਭੜਾਸ ਕੱਢਦੇ ਹਨ ਤੇ ਫਿਰ ਉਹ ਆਪਣੇ ਬੌਸ ਉੱਤੇ ਆਪਣੀ ਭੜਾਸ ਕੱਢਦੇ ਹਨ। ਤਾਂ ਤੁਹਾਡੀ ਨਜ਼ਰਾਂ ਵਿੱਚ ਪੈਸੇ ਤੋਂ ਆਪਣੇ ਲਈ ਕੰਮ ਕਰਾਉਣਾ ਇੱਕ ਬਿਲਕੁਲ ਵੱਖਰਾ ਵਿਸ਼ਾ ਹੈ? ਮੈਂ ਪੁੱਛਿਆ। ਬਿਲਕੁਲ, ਅਮੀਰ ਡੈਡੀ ਨੇ ਜਵਾਬ ਦਿੱਤਾ। ਹਵਾਈ ਦੀ ਉਸ ਸ਼ਨੀਚਰਵਾਰ ਦੀ ਖੁਸ਼ਨੁਮਾ ਸਵੇਰ ਨੂੰ ਅਸੀਂ ਦੋਵੇਂ ਚੁੱਪ ਕੀਤੇ ਬੈਠੇ ਰਹੇ। ਮੇਰੇ ਮਿੱਤਰ ਉਸ ਵੇਲੇ ਲਿਟਲ ਲੀਗ ਬੇਸਬਾਲ ਗੇਮ ਸ਼ੁਰੂ ਕਰ ਰਹੇ ਹੋਣਗੇ, ਪਰ ਕਿਸੇ ਕਾਰਨ ਨਾਲ ਮੈਂ ਖੁਸ਼ ਸੀ ਕਿ ਮੈਂ 10 ਸੈਂਟ ਪ੍ਰਤੀ ਘੰਟੇ ਦੇ ਹਿਸਾਬ ਨਾਲ ਕੰਮ ਕਰਨ ਦਾ ਫੈਸਲਾ ਕੀਤਾ ਸੀ। ਮੈਨੂੰ ਲੱਗਿਆ ਕਿ ਮੈਂ ਕੁਝ ਇਹੋ ਜਿਹਾ ਸਿੱਖਣ ਜਾ ਰਿਹਾ ਹਾਂ ਜੋ ਕਿ ਮੇਰੇ ਦੋਸਤ ਸਕੂਲ 'ਚ ਕਦੇ ਨਹੀਂ ਸਿੱਖ ਪਾਉਣਗੇ। ਸਿੱਖਣ ਲਈ ਤਿਆਰ? ਅਮੀਰ ਡੈਡੀ ਨੇ ਪੁੱਛਿਆ। ਬਿਲਕੁਲ, ਮੈਂ ਦੰਦ ਕੱਢਦਿਆਂ ਕਿਹਾ। ਮੈਂ ਆਪਣਾ ਵਾਅਦਾ ਨਿਭਾਇਆ। ਮੈਂ ਤੁਹਾਨੂੰ ਦੂਰ ਬਹਿ ਕੇ ਵੀ ਸਿਖਾਇਆ ਹੈ, ਅਮੀਰ ਡੈਡੀ ਨੇ ਕਿਹਾ। 9 ਸਾਲ ਦੀ ਉਮਰ 'ਚ ਤੁਹਾਨੂੰ ਇਸ ਗੱਲ ਦਾ ਪਤਾ ਚੱਲ ਚੁੱਕਿਆ ਹੈ ਕਿ ਪੈਸੇ ਲਈ ਕੰਮ ਕਰਨਾ ਕਿਹੋ ਜਿਹਾ ਹੁੰਦਾ ਹੈ। ਆਪਣੇ ਪਿਛਲੇ ਮਹੀਨੇ ਨੂੰ 50 ਸਾਲਾਂ ਨਾਲ ਗੁਣਾ ਕਰ ਲਓ ਤੇ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਹੋ ਜਾਵੇਗਾ ਕਿ ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ ਕਿਵੇਂ ਗੁਜ਼ਰਦੀ ਹੈ।
ਮੈਂ ਸਮਝਿਆ ਨਹੀਂ, ਮੈਂ ਕਿਹਾ। ਜਦੋਂ ਤੁਸੀਂ ਮੈਨੂੰ ਮਿਲਣ ਵਾਸਤੇ ਲਾਈਨ 'ਚ ਖੜ੍ਹੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਸੀ, ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਸੀ? ਇੱਕ ਵਾਰੀ ਨੌਕਰੀ ਤੇ ਦੂਜੀ ਵਾਰੀ ਤਨਖਾਹ ਵਧਾਉਣ ਲਈ। ਡਰਾਉਣਾ, ਮੈਂ ਕਿਹਾ। ਜੇਕਰ ਤੁਸੀਂ ਪੈਸਿਆਂ ਲਈ ਕੰਮ ਕਰਨ ਦਾ ਰਾਹ ਚੁਣਦੇ, ਤਾਂ ਜ਼ਿਆਦਾਤਰ ਲੋਕਾਂ ਵਾਸਤੇ ਜ਼ਿੰਦਗੀ ਦਾ ਇਹੀ ਮਤਲਬ ਹੁੰਦਾ ਹੈ, ਅਮੀਰ ਡੈਡੀ ਨੇ ਕਿਹਾ। ਤੇ ਤੁਹਾਨੂੰ ਉਦੋਂ ਕਿਵੇਂ ਲੱਗਿਆ ਜਦੋਂ ਸ਼੍ਰੀਮਤੀ ਮਾਰਟਿਨ ਨੇ ਤੁਹਾਡੇ ਹੱਥ 'ਚ 3 ਘੰਟਿਆਂ ਤੱਕ ਕੰਮ ਕਰਨ ਦੇ ਬਦਲੇ 3 ਸਿੱਕੇ ਰੱਖੇ ਸਨ? ਮੈਨੂੰ ਇੰਜ ਲੱਗਿਆ ਜਿਵੇਂ ਕਿ ਇਹ ਕਾਫ਼ੀ ਨਹੀਂ ਹਨ। ਮੈਨੂੰ ਲੱਗ ਰਿਹਾ ਸੀ ਕਿ ਇਹ ਕੁਝ ਵੀ ਨਹੀਂ ਹਨ। ਮੈਂ ਨਿਰਾਸ਼ ਹੋ ਗਿਆ ਸੀ, ਮੈਂ ਕਿਹਾ। ਤੇ ਇਹੀ ਜ਼ਿਆਦਾਤਰ ਵਰਕਰਾਂ ਨੂੰ ਲੱਗਦਾ ਹੈ ਜਦੋਂ ਉਹ ਆਪਣੀ ਤਨਖਾਹ ਦੇ ਚੈੱਕ ਨੂੰ ਦੇਖਦੇ ਹਨ, ਖਾਸ ਕਰਕੇ ਤਦੋਂ ਜਦੋਂ ਉਸ ਤੋਂ ਟੈਕਸ ਅਤੇ ਬਾਕੀ ਕਟੌਤੀਆਂ ਕਰ ਲਈਆਂ ਜਾਂਦੀਆਂ ਹਨ। ਘੱਟੋ-ਘੱਟ ਤੁਹਾਨੂੰ ਪੂਰੀ ਤਨਖਾਹ ਤਾਂ ਮਿਲਦੀ ਸੀ। ਉਹਨਾਂ ਨੂੰ ਤਾਂ ਪੂਰੀ ਤਨਖਾਹ ਵੀ ਨਹੀਂ ਮਿਲਦੀ। ਨਹੀਂ, ਅਮੀਰ ਡੈਡੀ ਨੇ ਕਿਹਾ, ਸਰਕਾਰ ਹਮੇਸ਼ਾ ਆਪਣਾ ਹਿੱਸਾ ਪਹਿਲਾਂ ਹੀ ਲੈ ਲੈਂਦੀ ਹੈ। ਸਰਕਾਰ ਇੰਜ ਕਿਉਂ ਕਰਦੀ ਹੈ? ਮੈਂ ਪੁੱਛਿਆ। ਟੈਕਸ, ਅਮੀਰ ਡੈਡੀ ਨੇ ਕਿਹਾ। ਜਦੋਂ ਤੁਸੀਂ ਕਮਾਉਂਦੇ ਹੋ ਤਾਂ ਤੁਹਾਡੇ 'ਤੇ ਟੈਕਸ ਲੱਗਦਾ ਹੈ। ਜਦੋਂ ਤੁਸੀਂ ਖਰਚ ਕਰਦੇ ਹੋ ਤਾਂ ਵੀ ਟੈਕਸ ਲੱਗਦਾ ਹੈ। ਜਦੋਂ ਤੁਸੀਂ ਬਚਾਉਂਦੇ ਹੋ ਤਾਂ ਵੀ ਤੁਹਾਡੇ 'ਤੇ ਟੈਕਸ ਲੱਗਦਾ ਹੈ। ਜਦੋਂ ਤੁਸੀਂ ਮਰ ਜਾਂਦੇ ਹੋ ਤਾਂ ਵੀ ਤੁਹਾਡੇ 'ਤੇ ਟੈਕਸ ਲੱਗਦਾ ਹੈ। ਲੋਕ ਸਰਕਾਰ ਨੂੰ ਇੰਜ ਕਿਉਂ ਕਰਨ ਦਿੰਦੇ ਹਨ? ਅਮੀਰ ਲੋਕ ਇਸ ਤਰ੍ਹਾਂ ਨਹੀਂ ਕਰਨ ਦਿੰਦੇ, ਅਮੀਰ ਡੈਡੀ ਨੇ ਮੁਸਕਰਾ ਕੇ ਕਿਹਾ। ਪਰ ਗਰੀਬ ਤੇ ਮਿਡਲ ਕਲਾਸ ਲੋਕ ਇਸ ਤਰ੍ਹਾਂ ਕਰਨ ਦਿੰਦੇ ਹਨ। ਮੈਂ ਦਾਅਵਾ ਕਰਦਾ ਹਾਂ ਕਿ ਮੈਂ ਤੁਹਾਡੇ ਡੈਡੀ ਤੋਂ ਜ਼ਿਆਦਾ ਕਮਾਉਂਦਾ ਹਾਂ, ਪਰ ਟੈਕਸ ਉਹ ਜ਼ਿਆਦਾ ਦਿੰਦੇ ਹਨ। ਇਹ ਕਿਵੇਂ ਸੰਭਵ ਹੈ? ਮੈਂ ਪੁੱਛਿਆ। 9 ਸਾਲ ਦਾ ਬੱਚਾ ਇਸ ਅਜੀਬ ਜਿਹੇ ਅੰਕੜੇ ਨੂੰ ਸਮਝ ਨਹੀਂ ਸੀ ਪਾ ਰਿਹਾ। ਕੋਈ ਵੀ ਆਦਮੀ ਸਰਕਾਰ ਨੂੰ ਇੰਜ ਕਰਨ ਦੀ ਇਜਾਜ਼ਤ ਕਿਵੇਂ ਦੇ ਸਕਦਾ ਹੈ? ਅਮੀਰ ਡੈਡੀ ਚੁੱਪਚਾਪ ਬੈਠੇ ਰਹੇ। ਮੈਂ ਸਮਝ ਗਿਆ ਕਿ ਉਹ ਚਾਹੁੰਦੇ ਸਨ ਕਿ ਮੈਂ ਸੁਣਾਂ, ਨਾ ਕਿ ਉਹਨਾਂ ਤੋਂ ਫਾਲਤੂ ਸਵਾਲ ਕਰਾਂ। ਆਖਿਰ ਮੈਂ ਸ਼ਾਂਤ ਹੋ ਗਿਆ। ਜੋ ਮੈਂ ਸੁਣਿਆ ਸੀ ਉਹ ਮੈਨੂੰ ਚੰਗਾ ਨਹੀਂ ਸੀ ਲੱਗ ਰਿਹਾ। ਮੈਂ ਜਾਣਦਾ ਸੀ ਕਿ ਮੇਰੇ ਡੈਡੀ ਹਮੇਸ਼ਾ ਟੈਕਸ ਦਾ ਰੋਣਾ ਰੋਂਦੇ ਰਹਿੰਦੇ ਸਨ, ਪਰ ਦਰਅਸਲ ਇਸ ਬਾਰੇ 'ਚ ਉਹ ਕੁਝ ਵੀ ਨਹੀਂ ਕਰ ਪਾਉਂਦੇ ਸਨ। ਕੀ ਜ਼ਿੰਦਗੀ ਉਹਨਾਂ ਨੂੰ ਧੱਕਾ ਦੇ ਰਹੀ ਸੀ? ਅਮੀਰ ਡੈਡੀ ਮੇਰੇ ਵੱਲ ਦੇਖਦੇ ਹੋਏ ਆਪਣੀ ਕੁਰਸੀ 'ਚ ਹੌਲੀ ਤੇ ਹੌਲੀ ਤੇ ਖਾਮੋਸ਼ੀ ਨਾਲ ਹਿੱਲਣ ਲੱਗੇ। ਸਿੱਖਣ ਲਈ ਤਿਆਰ? ਉਹਨਾਂ ਨੇ ਪੁੱਛਿਆ। ਮੈਂ ਆਪਣਾ ਸਿਰ ਹੌਲੀ ਦੇ ਕੇ ਹਿਲਾਇਆ, ਜਿਵੇਂ ਮੈਂ ਕਿਹਾ, ਸਿੱਖਣ ਲਈ ਬੜਾ ਕੁਝ ਹੈ। ਪੈਸੇ ਤੋਂ ਆਪਣੇ ਲਈ ਕੰਮ ਕਿਵੇਂ ਕਰਵਾਇਆ ਜਾਵੇ, ਇਹ ਜ਼ਿੰਦਗੀ ਭਰ ਚੱਲਣ ਵਾਲੀ ਪੜ੍ਹਾਈ ਹੈ। ਜ਼ਿਆਦਾਤਰ ਲੋਕ 4 ਸਾਲ ਲਈ ਕਾਲਜ ਜਾਂਦੇ ਹਨ ਤੇ ਉਹਨਾਂ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਮੈਂ ਪਹਿਲਾਂ ਤੋਂ ਹੀ ਜਾਣਦਾ ਹਾਂ ਕਿ ਮੇਰੀ ਧਨ ਸੰਬੰਧੀ ਪੜ੍ਹਾਈ ਤਾਂ ਜੀਵਨ ਭਰ ਚੱਲੇਗੀ, ਤੇ ਇਸ ਦਾ ਕਾਰਨ ਇਹ ਹੈ ਕਿ ਮੈਂ ਜਿੰਨਾ ਜ਼ਿਆਦਾ ਜਾਣ ਲੈਂਦਾ ਹਾਂ ਚੱਲਦਾ ਹਾਂ।
ਉਸ ਨਾਲ ਜ਼ਿਆਦਾ ਜਾਣਨ ਦੀ ਮੇਰੀ ਤਾਂਘ ਵੱਧਦੀ ਚਲੀ ਜਾਂਦੀ ਹੈ। ਜ਼ਿਆਦਾਤਰ ਲੋਕ ਇਸ ਵਿਸ਼ੇ ਨੂੰ ਕਦੇ ਨਹੀਂ ਪੜ੍ਹਦੇ। ਉਹ ਨੌਕਰੀ 'ਤੇ ਜਾਂਦੇ ਹਨ, ਆਪਣੀ ਤਨਖਾਹ ਲੈਂਦੇ ਹਨ, ਆਪਣੀ ਚੈੱਕਬੁੱਕ ਨੂੰ ਬੈਲੈਂਸ ਕਰਦੇ ਹਨ ਤੇ ਗੱਲ ਖਤਮ ਹੋ ਜਾਂਦੀ ਹੈ। ਇਸ ਦੇ ਬਾਵਜੂਦ ਉਹਨਾਂ ਨੂੰ ਹੈਰਾਨੀ ਹੁੰਦੀ ਹੈ ਕਿ ਉਹਨਾਂ ਦੇ ਜੀਵਨ 'ਚ ਉਲਝਣਾਂ ਕਿਉਂ ਹਨ। ਫਿਰ ਉਹ ਸੋਚਦੇ ਹਨ ਕਿ ਜ਼ਿਆਦਾ ਪੈਸੇ ਨਾਲ ਉਹਨਾਂ ਦੀਆਂ ਉਲਝਣਾਂ ਦੂਰ ਹੋ ਜਾਣਗੀਆਂ। ਬਹੁਤ ਘੱਟ ਲੋਕਾਂ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਅਸਲੀ ਉਲਝਣ ਪੈਸੇ ਸੰਬੰਧੀ ਸਿੱਖਿਆ ਜਾਂ ਗਿਆਨ ਦੀ ਹੈ। ਤੇ ਮੇਰੇ ਡੈਡੀ ਨੂੰ ਟੈਕਸ ਦੀ ਸਮੱਸਿਆ ਇਸ ਲਈ ਹੈ ਕਿਉਂਕਿ ਉਹਨਾਂ ਨੂੰ ਪੈਸੇ ਦੀ ਸਮਝ ਨਹੀਂ ਹੈ। ਮੈਂ ਪਰੇਸ਼ਾਨ ਹੋ ਕੇ ਪੁੱਛਿਆ। ਦੇਖੋ, ਅਮੀਰ ਡੈਡੀ ਨੇ ਕਿਹਾ, ਪੈਸਿਆਂ ਤੋਂ ਆਪਣੇ ਲਈ ਕਿਵੇਂ ਕੰਮ ਕਰਵਾਇਆ ਜਾਵੇ। ਟੈਕਸ ਤਾਂ ਉਸ ਸਿੱਖਿਆ ਦਾ ਸਿਰਫ ਇੱਕ ਹਿੱਸਾ ਹੈ। ਅੱਜ ਤਾਂ ਮੈਂ ਸਿਰਫ ਇਹ ਦੇਖਣਾ ਚਾਹੁੰਦਾ ਸੀ ਕਿ ਤੁਹਾਡੇ 'ਚ ਅਜੇ ਵੀ ਪੈਸਿਆਂ ਬਾਰੇ ਸਿੱਖਣ ਦੀ ਪ੍ਰਬਲ ਇੱਛਾ ਬਾਕੀ ਸੀ ਜਾਂ ਨਹੀਂ। ਜ਼ਿਆਦਾਤਰ ਲੋਕਾਂ ਵਿੱਚ ਸਿੱਖਣ ਦੀ ਪ੍ਰਬਲ ਇੱਛਾ ਨਹੀਂ ਹੁੰਦੀ। ਉਹ ਸਕੂਲ ਜਾਣਾ ਚਾਹੁੰਦੇ ਹਨ, ਕੋਈ ਕਾਰੋਬਾਰ ਸਿੱਖਣਾ ਚਾਹੁੰਦੇ ਹਨ, ਆਪਣੀ ਨੌਕਰੀ 'ਚ ਸਜੇ ਲੱਗੇ ਰਹਿਣਾ ਚਾਹੁੰਦੇ ਹਨ ਅਤੇ ਢੇਰ ਸਾਰਾ ਪੈਸਾ ਕਮਾਉਣਾ ਚਾਹੁੰਦੇ ਹਨ। ਇੱਕ ਦਿਨ ਉਹ ਉਦੋਂ ਜਾਗਦੇ ਹਨ ਜਦੋਂ ਉਹਨਾਂ ਦੇ ਸਾਹਮਣੇ ਪੈਸੇ ਦੀ ਸਮੱਸਿਆ ਆ ਜਾਂਦੀ ਹੈ ਤੇ ਉਦੋਂ ਉਹ ਕੰਮ ਕਰਨਾ ਬੰਦ ਨਹੀਂ ਕਰ ਸਕਦੇ। ਪੈਸਿਆਂ ਲਈ ਕੰਮ ਕਰਨ ਦੀ ਇਹੀ ਕੀਮਤ ਹੁੰਦੀ ਹੈ ਅਤੇ ਉਹਨਾਂ ਨੂੰ ਇਹ ਮੁੱਲ ਚੁਕਾਉਣਾ ਵੀ ਪੈਂਦਾ ਹੈ। ਜੇਕਰ ਉਹ ਪੈਸਿਆਂ ਤੋਂ ਆਪਣੇ ਲਈ ਕੰਮ ਕਰਵਾਉਣਾ ਸਿੱਖ ਲੈਣ ਤਾਂ ਉਹਨਾਂ ਦੇ ਸਾਹਮਣੇ ਫਿਰ ਇਹ ਸਮੱਸਿਆ ਕਦੇ ਨਹੀਂ ਆਉਂਦੀ। ਤਾਂ ਤੁਹਾਡੇ 'ਚ ਅਜੇ ਵੀ ਸਿੱਖਣ ਦੀ, ਜਾਣਨ ਦੀ ਜਗਿਆਸਾ ਹੈ? ਅਮੀਰ ਡੈਡੀ ਨੇ ਪੁੱਛਿਆ। ਮੈਂ ਹਾਂ ਵਿੱਚ ਸਿਰ ਹਿਲਾਇਆ। ਵਧੀਆ, ਅਮੀਰ ਡੈਡੀ ਨੇ ਕਿਹਾ। ਹੁਣ ਕੰਮ 'ਤੇ ਵਾਪਸ ਆਓ। ਹੁਣ ਕੰਮ 'ਤੇ ਵਾਪਸ ਜਾਓ ਤੇ ਇਸ ਵਾਰ ਮੈਂ ਤੁਹਾਨੂੰ ਬਿਲਕੁਲ ਵੀ ਤਨਖਾਹ ਨਹੀਂ ਦਿਆਂਗਾ। ਕੀ? ਮੈਂ ਹੈਰਾਨ ਹੋ ਕੇ ਪੁੱਛਿਆ। ਤੁਸੀਂ ਸਹੀ ਸੁਣਿਆ ਹੈ, ਤਨਖਾਹ ਬੰਦ। ਤੁਸੀਂ ਹਰ ਸ਼ਨੀਚਰਵਾਰ 3 ਘੰਟੇ ਉਸੇ ਤਰ੍ਹਾਂ ਹੀ ਕਰੋਗੇ, ਪਰ ਇਸ ਵਾਰ ਤੁਹਾਨੂੰ 10 ਸੈਂਟ ਪ੍ਰਤੀ ਘੰਟੇ ਦੇ ਹਿਸਾਬ ਨਾਲ ਤਨਖਾਹ ਨਹੀਂ ਮਿਲੇਗੀ। ਤੂੰ ਹੀ ਤੇ ਕਿਹਾ ਸੀ ਕਿ ਤੁਸੀਂ ਪੈਸਿਆਂ ਲਈ ਕੰਮ ਕਰਨਾ ਨਹੀਂ ਸਿੱਖਣਾ ਚਾਹੁੰਦਾ, ਇਸ ਲਈ ਮੈਂ ਤੁਹਾਨੂੰ ਇਸ ਦੇ ਬਦਲੇ 'ਚ ਕੁਝ ਵੀ ਨਹੀਂ ਦਿਆਂਗਾ। ਮੈਨੂੰ ਆਪਣੇ ਸੁਣੇ ਹੋਏ ਸ਼ਬਦਾਂ 'ਤੇ ਭਰੋਸਾ ਨਹੀਂ ਸੀ ਹੋ ਪਾ ਰਿਹਾ। ਮੈਂ ਮਾਈਕ ਤੋਂ ਪਹਿਲਾਂ ਹੀ ਗੱਲ ਕਰ ਲਈ ਹੈ, ਉਹ ਪਹਿਲਾਂ ਤੋਂ ਹੀ ਕੰਮ ਕਰ ਰਿਹਾ ਹੈ। ਮੁਫਤ 'ਚ ਹੀ ਡਿੱਬਿਆਂ ਦੀ ਸਫਾਈ ਕਰ ਰਿਹਾ ਹਾਂ ਤੇ ਉਹਨਾਂ ਨੂੰ ਢੰਗ ਨਾਲ ਜਮਾ ਰਿਹਾ ਹਾਂ। ਹੁਣ ਤੁਸੀਂ ਵੀ ਛੇਤੀ ਦੇ ਕੇ ਕੰਮ 'ਚ ਜੁਟ ਜਾਓ।
ਇਹ ਠੀਕ ਨਹੀਂ ਹੈ, ਮੈਂ ਚੀਕਿਆ। ਤੁਹਾਨੂੰ ਕੁਝ ਨਾ ਕੁਝ ਤਨਖਾਹ ਤਾਂ ਦੇਣੀ ਹੀ ਚਾਹੀਦੀ ਹੈ। ਤੁਸੀਂ ਕਿਹਾ ਸੀ ਕਿ ਤੁਸੀਂ ਸਿੱਖਣਾ ਚਾਹੁੰਦੇ ਹੋ। ਜੇਕਰ ਤੁਸੀਂ ਇਸ ਗੱਲ ਨੂੰ ਹੁਣੇ ਨਹੀਂ ਸਿੱਖ ਸਕੇ, ਤਾਂ ਤੁਸੀਂ ਵੀ ਉਹਨਾਂ ਦੋ ਔਰਤਾਂ ਅਤੇ ਬਿਰਧ ਬੰਦੇ ਵਾਂਗ ਬਣ ਜਾਵੋਗੇ ਜਿਹੜੇ ਮੇਰੇ ਲਿਵਿੰਗ ਰੂਮ 'ਚ ਬੈਠੇ ਹੋਏ ਸਨ। ਇਹ ਲੋਕ ਪੈਸਿਆਂ ਲਈ ਕੰਮ ਕਰਦੇ ਹਨ ਤੇ ਡਰਦੇ ਹਨ ਕਿ ਮੈਂ ਉਹਨਾਂ ਨੂੰ ਨੌਕਰੀ ਤੋਂ ਕੱਢ ਨਾ ਦਿਆਂ। ਜਾਂ ਤੁਸੀਂ ਆਪਣੇ ਡੈਡੀ ਵਾਂਗ ਬਣ ਜਾਵੋਗੇ, ਜੋ ਪੈਸੇ ਤਾਂ ਬੜੇ ਕਮਾਉਂਦੇ ਹਨ, ਪਰ ਧੌਣ ਤਾਈਂ ਕਰਜ਼ 'ਚ ਡੁੱਬੇ ਰਹਿੰਦੇ ਹਨ। ਸ਼ਾਇਦ ਉਹਨਾਂ ਨੂੰ ਇਹ ਆਸ ਰਹਿੰਦੀ ਹੈ ਕਿ ਜ਼ਿਆਦਾ ਪੈਸਿਆਂ ਨਾਲ ਉਹਨਾਂ ਦੀਆਂ ਸਮੱਸਿਆਵਾਂ ਸੁਲਝ ਜਾਣਗੀਆਂ। ਜੇਕਰ ਤੁਸੀਂ ਇਹੀ ਚਾਹੁੰਦੇ ਹੋ, ਤਾਂ ਮੈਂ ਇੱਕ ਵਾਰ ਫਿਰ 10 ਸੈਂਟ ਦੇ ਆਪਣੇ ਪੁਰਾਣੇ ਵਾਅਦੇ 'ਤੇ ਮੁੜਨ ਲਈ ਤਿਆਰ ਹਾਂ। ਜਾਂ ਤੁਸੀਂ ਉਹੀ ਕਰ ਸਕਦੇ ਹੋ ਜਿਹੜੇ ਕਿ ਜ਼ਿਆਦਾਤਰ ਲੋਕ ਕਰਦੇ ਹਨ। ਇਸ ਬਾਰੇ ਸ਼ਿਕਾਇਤ ਕਰੋ ਕਿ ਤਨਖਾਹ ਬੜੀ ਘੱਟ ਹੈ ਤੇ ਤੁਸੀਂ ਇਹ ਨੌਕਰੀ ਛੱਡ ਕੇ ਦੂਜੀ ਨੌਕਰੀ ਲੱਭਣੀ ਸ਼ੁਰੂ ਕਰ ਦਿਓ। ਮੇਰੀ ਸਮਝ ਵਿੱਚ ਨਹੀਂ ਆ ਰਿਹਾ ਹੈ ਕਿ ਮੈਂ ਕੀ ਕਰਾਂ, ਮੈਂ ਪੁੱਛਿਆ। ਅਮੀਰ ਡੈਡੀ ਨੇ ਆਪਣੇ ਸਿਰ ਉੱਤੇ ਉਂਗਲ ਰੱਖੀ। ਇਸ ਦਾ ਇਸਤੇਮਾਲ ਕਰੋ, ਉਹਨਾਂ ਨੇ ਕਿਹਾ। ਜੇਕਰ ਤੁਸੀਂ ਇਸ ਦਾ ਸਹੀ ਇਸਤੇਮਾਲ ਕਰੋਗੇ, ਤਾਂ ਤੁਸੀਂ ਮੈਨੂੰ ਛੇਤੀ ਹੀ ਇਸ ਗੱਲ ਲਈ ਧੰਨਵਾਦ ਦਿਓਗੇ ਕਿ ਮੈਂ ਤੁਹਾਨੂੰ ਮੌਕਾ ਦਿੱਤਾ ਤੇ ਇੱਕ ਦਿਨ ਤੁਸੀਂ ਇੱਕ ਬਹੁਤ ਅਮੀਰ ਬਣ ਜਾਓਗੇ। ਮੈਂ ਉੱਥੇ ਇਹ ਸੋਚਦੇ ਹੋਏ ਖੜ੍ਹ ਗਿਆ ਕਿ ਮੈਨੂੰ ਕਿੰਨਾ ਘਟੀਆ ਵਿਕਲਪ ਦਿੱਤਾ ਜਾ ਰਿਹਾ ਸੀ। ਕਿੱਥੇ ਮੈਂ ਆਪਣੀ ਤਨਖਾਹ ਵਧਾਉਣ ਲਈ ਆਇਆ ਸੀ ਤੇ ਕਿੱਥੇ ਹੁਣ ਮੈਨੂੰ ਫ੍ਰੀ 'ਚ ਕੰਮ ਕਰਨ ਲਈ ਕਿਹਾ ਜਾ ਰਿਹਾ ਹੈ। ਅਮੀਰ ਡੈਡੀ ਨੇ ਇੱਕ ਵਾਰ ਫਿਰ ਆਪਣੀ ਉਂਗਲ ਨੂੰ ਸਿਰ ਉੱਤੇ ਰੱਖਿਆ ਤੇ ਕਿਹਾ, ਇਸ ਦਾ ਇਸਤੇਮਾਲ ਕਰੋ, ਹੁਣ ਇੱਥੋਂ ਜਾਓ ਅਤੇ ਕੰਮ ਵਿੱਚ ਜੁਟ ਜਾਓ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਤਾਂ ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।